ਸਤਿ ਸ਼੍ਰੀ ਅਕਾਲ, ਨਮਸਤੇ, ਰਾਧੇ ਰਾਧੇ, ਰਾਧੇ ਕ੍ਰਿਸ਼ਨਾ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਪਰਮਾਤਮਾ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਦੁਆਵਾਂ ਦੇ ਨਾਲ ਮੈਂ ਵੀ ਬਹੁਤ ਜ਼ਿਆਦਾ ਵਧੀਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੇਰੇ YouTube channel ਦਾ ਨਾਮ ਹੈ Tiwari Family vlogs। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ। ਗਾਇਜ਼, ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਆਲਰੇਡੀ ਸਾਰਾ ਕੰਮ ਕੰਪਲੀਟ ਹੋ ਚੁੱਕਿਆ ਸੀਗਾ ਤੇ ਹੁਣ ਅੱਜ ਆਪਾਂ ਬਣਾਵਾਂਗੇ ਇੱਕ ਰੈਸਿਪੀ ਗੋਭੀ ਦੀ ਸਬਜ਼ੀ। ਤੇ ਮੋਸਟਲੀ ਤਾਂ ਮੌਸਮੀ ਸਬਜ਼ੀ ਖਾਣ ਦੇ ਵਿੱਚ ਵਧੀਆ ਲੱਗਦੀ ਆ, ਬਟ ਅੱਜ ਸੀਗਾ ਸਾਡਾ ਮਨ ਕਿ ਅਸੀਂ ਗੋਭੀ ਦੀ ਰੈਸਿਪੀ ਸ਼ੇਅਰ ਕਰੀਏ ਤੇ ਗੋਭੀ ਦੀ ਸਬਜ਼ੀ ਬਣਾਈਏ। ਤੇ ਤੁਸੀਂ ਇਸ ਤਰ੍ਹਾਂ ਹੀ ਮੇਰੇ ਬਲੌਗ ਨਾਲ ਬਣੇ ਰਹੋ ਤੇ ਆਪਾਂ ਸਾਰੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਬਜ਼ੀ ਬਣਾਉਣਗੇ ਮੇਰੇ ਨਾਨੀ ਤੇ ਮੈਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਗੀ ਤੇ ਸਬਜ਼ੀ ਵੀ ਦਿਖਾਉਂਗੀ ਕਿਸ ਤਰ੍ਹਾਂ ਦੀ ਬਣ ਰਹੀ ਆ। ਤੁਸੀਂ ਮੇਰੇ ਚੈਨਲ ਨਾਲ ਇਸੇ ਤਰ੍ਹਾਂ ਬਣੇ ਰਹੋ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਚਲੋ ਜੀ, ਮਿਲਦੇ ਹਾਂ ਥੋੜੇ ਟਾਈਮ ਤੱਕ। ਅਸੀਂ ਕੁੱਕਰ ਕਰ ਲਿਆ ਸੀ ਗਰਮ ਧੋ ਕੇ ਤੇ ਹੁਣ ਇਸ ਵਿੱਚ ਇੱਕ ਕੜਛੀ ਪਾਤੀ ਤੇਲ ਦੀ ਤੇ ਜਦੋਂ ਤੱਕ ਤੇਲ ਗਰਮ ਹੋਊਗਾ, ਫਿਰ ਆਪਾਂ ਇਸ ਦੇ ਵਿੱਚ ਮਸਾਲਾ ਪਾਵਾਂਗੇ, ਠੀਕ ਹੈ। ਤੇ ਗਾਇਜ਼, ਮਸਾਲਾ ਆਪਾਂ ਕੁੱਟਿਆ ਸੀਗਾ, ਉਸ ਦੇ ਵਿੱਚ ਸੀਗੇ ਪਿਆਜ਼, ਹਰੀਆਂ ਮਿਰਚਾਂ ਸੀਗੀਆਂ ਤੇ ਇੱਧਰ ਰੱਖ ਲਿਆ। ਹਾਂਜੀ, ਅਦਰਕ ਸੀਗਾ ਤੇ ਹਰੀਆਂ ਮਿਰਚਾਂ, ਪਿਆਜ਼, ਥੋੜਾ ਜਿਹਾ ਜੀਰਾ ਪਾਇਆ ਸੀ ਤੇ ਤੇਲ ਗਰਮ ਹੋ ਚੁੱਕਿਆ। ਫਿਰ ਉਸ ਤੋਂ ਬਾਅਦ ਆਪਾਂ ਇਸ ਨੂੰ ਇਸ ਦੇ ਵਿੱਚ ਪਾਵਾਂਗੇ। ਥੋੜਾ ਜਿਹਾ ਟਾਈਮ ਲੱਗੂਗਾ ਤੇਲ ਗਰਮ ਹੋਣ ਨੂੰ, ਕਿਉਂਕਿ ਹੁਣੀ ਆਪਾਂ ਰੱਖਿਆ ਸੀਗਾ। ਜਦੋਂ ਤੇਲ ਗਰਮ ਹੋ ਗਿਆ, then ਆਪਾਂ ਇਹ ਮਸਾਲੇ ਨੂੰ ਪਾ ਦਾਂਗੇ ਤੇ ਜਦੋਂ ਭਿੱਜ ਜੂਗਾ, ਫਿਰ ਬਾਕੀ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਦੋਸਤੋ, ਆਪਾਂ ਇਸ ਦੇ ਵਿੱਚ ਮਸਾਲਾ ਪਾ ਦਿੱਤਾ ਸੀਗਾ। ਤੇਲ ਹੋ ਚੁੱਕਿਆ ਸੀ ਗਰਮ ਤੇ ਸਾਰਾ ਮਸਾਲਾ ਜਿਹੜਾ ਕੁੱਟਿਆ ਸੀ ਉਹ ਪਾਤਾ। ਤੇ ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਆਪਣਾ ਨਮਕ, ਮਿਰਚ ਤੇ ਹਲਦੀ ਉਹ ਵੀ ਐਡ ਕਰ ਦਾਂਗੇ। ਮਸਾਲੇ ਦੇ ਵਿੱਚ ਹੀ ਭਿੱਜਣ ਦੇਵਾਂਗੇ ਇਹਨਾਂ ਨੂੰ। ਲਓ ਜੀ, ਜਿੰਨੀ ਮਾਤਰਾ ਦੇ ਵਿੱਚ ਤੁਸੀਂ ਖਾਂਦੇ ਹੋ, ਉਨੀ ਕੁਆਂਟਿਟੀ ਦੇ ਵਿੱਚ ਤੁਸੀਂ ਪਾ ਸਕਦੇ ਹੋ। ਅਸੀਂ ਆਪਣੇ ਹਿਸਾਬ ਨਾਲ ਪਾਉਂਦੇ ਹਾਂ। ਤੇ ਬਸ ਇਸ ਤਰ੍ਹਾਂ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈਗੀ। ਮਸਾਲੇ ਦੀ ਰੰਗਤ ਬਹੁਤ ਹੀ ਵਧੀਆ ਆਈ ਹੋਈ ਆ। ਤੁਸੀਂ ਇਸ ਤਰ੍ਹਾਂ ਹੀ ਮੇਰੇ ਬਲੌਗ ਨੂੰ ਇੰਜੋਏ ਕਰੋ। ਦੋਸਤੋ, ਜਿਹੜਾ ਮਸਾਲਾ ਸੀਗਾ ਉਸਨੇ ਨਾ ਸਾਰਾ ਘਿਓ ਛੱਡ ਦਿੱਤਾ ਤੇ ਹੁਣ ਇਹ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ। ਹੁਣ ਆਪਾਂ ਇਸ ਦੇ ਵਿੱਚ ਸਬਜ਼ੀ ਪਾਵਾਂਗੇ, ਠੀਕ ਹੈ ਜੀ। ਤੇ ਸਬਜ਼ੀ ਆਪਾਂ ਕੱਟ ਕੇ ਧੋ ਕੇ ਰੱਖ ਲਈ ਸੀ। ਗੋਭੀ ਪਾਤੀ ਤੇ ਨਾਲ ਆਲੂ ਪਾਤੇ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਗੋਭੀ ਤੇ ਆਲੂ ਦੀ ਸਬਜ਼ੀ ਪਾਤੀ। ਹੁਣ ਇਸ ਨੂੰ ਹਿਲਾ ਦਿਓ ਇਸ ਤਰ੍ਹਾਂ।
ਲਓ ਜੀ, ਹੁਣ ਇਸ ਨੂੰ ਢੱਕ ਕੇ ਆਪਾਂ ਪਕਾਵਾਂਗੇ ਸਬਜ਼ੀ। ਤੇ ਕੁੱਕਰ ਢੱਕ ਕੇ ਰੱਖ ਦਿੱਤਾ ਸੀਗਾ ਤੇ ਇੱਧਰ ਆਟਾ ਗੁੰਨ ਲਿਆ। ਆਟਾ ਵੀ ਹੋ ਚੁੱਕਿਆ ਰੈਡੀ ਤੇ ਸੈਲਡ ਵੀ ਹੋ ਚੁੱਕਿਆ ਰੈਡੀ। ਅੱਜ ਗਾਇਸ ਕਕੰਬਰ ਨੂੰ ਕੀਤਾ ਅਵੋਇਡ, ਅਨੀਅਨ ਕੱਟ ਲਏ ਸੀ ਤੇ ਹਰੀਆਂ ਮਿਰਚਾਂ ਤੇ ਲੈਮਨ ਲੈ ਲਿਆ ਸੀਗਾ। ਤੇ ਸੈਲਡ ਵੀ ਮੈਂਨੇ ਆਪਣਾ ਰੈਡੀ ਕਰਕੇ ਰੱਖ ਲਿਆ, ਆਟਾ ਗੁੰਨ ਕੇ ਰੱਖ ਲਿਆ ਤੇ ਸਬਜ਼ੀ ਆਲਰੇਡੀ ਕੁੱਕਰ ਰੱਖਿਆ ਹੋਇਆ ਤੇ ਇਹ ਥੋੜ੍ਹੇ ਟਾਈਮ ਤੱਕ ਬਣ ਜੂਗੀ ਸਬਜ਼ੀ। ਤੇ ਗਾਇਜ਼ ਵੈਸੇ ਤਾਂ ਗੋਭੀ ਦੀ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ, ਪਰ ਸਰਦੀਆਂ 'ਚ ਆਪਾਂ ਜ਼ਿਆਦਾ ਖਾਂਦੇ ਹਾਂ। ਪਰ ਇਸ ਵਾਰ ਕੀ ਹੋਇਆ ਸੀਗਾ ਕਿ ਸਬਜ਼ੀ ਲੈ ਕੇ ਆਏ ਸੀਗੇ ਨਾਨੀ ਤੇ ਗੋਭੀ ਦੀ ਸਬਜ਼ੀ ਲੈ ਕੇ ਆਏ ਸੀ, ਤੇ ਇਸ ਕਰਕੇ ਅਸੀਂ ਸੋਚਿਆ ਕਿ ਕੁਛ ਨਾ ਚੇਂਜ ਕੀਤਾ ਜਾਵੇ। ਐਕਚੁਅਲੀ ਕਾਫੀ ਦਿਨਾਂ ਤੋਂ ਅਸੀਂ ਦਾਲਾਂ ਖਾ ਰਹੇ ਸੀਗੇ ਤੇ ਦਾਲਾਂ ਵੀ ਹਰ ਰੋਜ਼ ਖਾਣੀਆਂ ਵਧੀਆ ਨਹੀਂ ਲੱਗਦੀਆਂ ਹੈਗੀਆਂ। ਇਸ ਕਰਕੇ ਅਸੀਂ ਅੱਜ ਗੋਭੀ ਦੀ ਸਬਜ਼ੀ ਬਣਾਈ ਹੈ ਤੇ ਨਾਨੀ ਨੇ ਇਹ ਰੈਸਿਪੀ ਤੁਹਾਡੇ ਨਾਲ ਸ਼ੇਅਰ ਕੀਤੀ ਆ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਇਹ ਰੈਸਿਪੀ ਜ਼ਰੂਰ ਬਣਾਓਗੇ ਤੇ ਇਸ ਤਰ੍ਹਾਂ ਗੋਭੀ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੀ ਆ। ਬਹੁਤ ਸਾਰੇ ਲੋਕ ਇਹ ਤਰੀਕੇ ਨਾਲ ਬਣਾਉਂਦੇ ਵੀ ਹੋਣਗੇ ਤੇ ਮੈਨੂੰ ਵੀ ਇਸ ਤਰ੍ਹਾਂ ਬਣੀ ਹੋਈ ਗੋਭੀ ਬਹੁਤ ਹੀ ਟੇਸਟੀ ਲੱਗਦੀ ਆ। ਤੇ ਤੁਸੀਂ ਗੋਭੀ ਦੀ ਰੰਗਤ ਚੈੱਕ ਕਰੋ, ਮੈਂ ਤੁਹਾਨੂੰ ਹੁਣੇ ਚੈੱਕ ਕਰਵਾਉਂਦੀ ਆ, ਦੇਖਿਓ। ਦੇਖੋ ਗਾਇਸ, ਗੋਭੀ ਦੀ ਰੰਗਤ ਬਹੁਤ ਹੀ ਸਹੀ ਆ ਤੇ ਥੋੜ੍ਹੇ ਟਾਈਮ ਤੱਕ ਇਹ ਪੱਕੂਗੀ। ਆਪਾਂ ਢੱਕ ਕੇ ਰੱਖ ਦਿੰਨੇ ਆ ਜੀ ਗਾਇਸ। ਤੇ 10-15 ਮਿੰਟ ਸਬਜ਼ੀ ਪੱਕਣ ਦਿੱਤੀ ਸੀ। ਐਕਚੁਅਲੀ ਪਹਿਲਾਂ ਗੈਸ ਫੁੱਲ 'ਤੇ ਸੀਗਾ, ਫਿਰ ਸਿਮ 'ਤੇ ਕਰਤਾ ਸੀਗਾ। ਤੇ ਦੇਖੋ ਗਾਇਸ, ਸਬਜ਼ੀ ਆਪਣੀ ਹੋ ਚੁੱਕੀ ਹੈ ਰੈਡੀ। ਆਲੂ ਗੋਭੀ ਦੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਤਿਆਰ। ਆਪਾਂ ਗੈਸ ਕਰਤਾ ਬੰਦ ਤੇ ਇਸ ਨੂੰ ਹੁਣ ਢੱਕ ਕੇ ਰੱਖ ਦਾਂਗੇ। ਹਾਂਜੀ ਦੋਸਤੋ, ਸਬਜ਼ੀ ਤਿਆਰ ਹੋ ਚੁੱਕੀ ਆ ਤੇ ਬਸ ਫੁਲਕੇ ਬਣਾਉਣ ਦੀ ਦੇਰੀ ਆ, ਫੁਲਕੇ ਮੈਂ ਬਣਾ ਲੂੰਗੀ। ਤੇ ਗਾਇਸ ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਜ਼ਰੂਰ ਇੱਕ ਵਾਰ ਟਰਾਈ ਕਰਿਓ, ਇਸ ਤਰ੍ਹਾਂ ਬਣਾ ਕੇ ਦੇਖਿਓ। ਜੇਕਰ ਸਵਾਦ ਬਣੀ ਤਾਂ ਜ਼ਰੂਰ ਦੱਸਿਓ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ। ਤੇ ਇਹ ਰੈਸਿਪੀ ਮੇਰੇ ਦਿਲ ਤੋਂ ਇੱਛਾ ਸੀ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਤੇ ਪਲੀਜ਼ ਤੁਸੀਂ ਜ਼ਰੂਰ ਬਣਾਇਓ। ਤੇ ਗਾਇਜ਼ ਇਸ ਦੇ ਨਾਲ ਹੀ ਆਪਾਂ ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਹੀ ਸਮਾਪਤੀ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਤਦ ਤੱਕ ਦੇ ਲਈ ਰਾਧੇ ਰਾਧੇ, ਰਾਧੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ, ਨਮਸਤੇ। ਤੇ ਗਾਇਜ਼ ਜਿਹੜੇ ਸਬਸਕ੍ਰਾਈਬਰ ਟਾਈਮ ਕੱਢ ਕੇ ਮੇਰੀ ਵੀਡੀਓਜ਼ ਨੂੰ ਦੇਖਦੇ ਨੇ, ਉਹਨਾਂ ਦਾ ਦਿਲ ਤੋਂ ਧੰਨਵਾਦ, thank you. ਤੁਸੀਂ ਮੈਨੂੰ ਸਪੋਰਟ ਕਰਦੇ ਹੋ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਦੇ ਹੋ। ਤੇ ਗਾਇਜ਼ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਮੇਰੀ ਵੀਡੀਓਜ਼ ਨੂੰ ਫੈਮਿਲੀ ਫਰੈਂਡਸ ਦੇ ਵਿੱਚ ਸ਼ੇਅਰ ਕਰੋ ਤੇ ਇਸ ਤਰ੍ਹਾਂ ਹੀ ਆਪਾਂ ਇੱਕ ਚੰਗੇ ਮੁਕਾਮ ਦੇ ਉੱਤੇ ਪਹੁੰਚ ਸਕੀਏ। ਤੇ then ਹੁਣ ਮਿਲਦੇ ਆਪਾਂ ਕੱਲ੍ਹ ਨੂੰ, ਤਦ ਤੱਕ ਦੇ ਲਈ ਬਾਏ ਬਾਏ।